ਇੱਕ ਬਾਬਾ ਜੀ ਗਰਾਊਂਡ ਦੇ ਵਿੱਚ ਰਹਿਣਗੇ, ਦੋ ਤਿੰਨ ਚਾਰ ਬਾਬੇ ਆਪਣੇ ਕੋਲੇ ਆ ਜਲ ਦੇ ਸੇਵਾਦਾਰ ਨੇ, ਉਹ ਬਾਹਰਲੇ ਪਾਸੇ ਸੰਗਤਾਂ ਨੂੰ ਜਲ ਛਕਾ ਦੇਣਗੇ। ਬਹੁਤ ਬਹੁਤ ਧੰਨਵਾਦ ਹੈ ਸਾਰੀ ਸੰਗਤ ਦਾ। ਇੱਕ ਵਾਰੀ ਫੇਰ ਮੈਂ ਧੰਨਵਾਦ ਕਰਦਾ। ਉਧਰਲੇ ਪਾਸੇ ਕੁਰਸੀਆਂ ਹੋਰ ਪਈਆਂ, ਜਿਹੜੇ ਪਾਸੇ ਗੁਰੂ ਘਰ ਦੀ ਇਮਾਰਤ ਬਣੀ, ਇਧਰਲੇ ਪਾਸੇ ਜਗ੍ਹਾ ਖੁੱਲੀ, ਤੁਸੀਂ ਆ ਕੇ ਬੈਠ ਸਕਦੇ ਹੋ, ਕਿਉਂਕਿ ਦਸ ਪੰਦਰਾਂ ਮਿੰਟ ਦੀ ਖੇਡ ਦੇ ਘੱਟ ਤੋਂ ਘੱਟ ਤੁਹਾਨੂੰ ਪਤਾ ਹੈ ਵੀ ਛੇ ਵਜੇ ਤੱਕ ਕੌਡੀ ਦਾ ਏਦਾਂ ਗਿਰਦਾ ਪੈਂਦਾ ਰਹਿਣਾ। ਗੁਰੂ ਕੇ ਲੰਗਰ ਪਾਣੀ ਛਕ ਕੇ ਬਹਿ ਜਾਓ ਕਰਾ ਟਿਕਾਣੇ ਨਾ ਕੇ, ਫਿਰ ਦੇਖੀਏ ਨਜ਼ਾਰਾ। ਰਾਜੋ ਕੇ ਪਿੰਡ ਦਾ ਰਾਜਵੀਰ ਆਪਣੀ ਟੀਮ ਨੂੰ ਲੈ ਕੇ ਪੁੱਜ ਗਿਆ ਹੈ ਤੇ ਦੂਜੇ ਪਾਸੇ ਟੀਮ ਆ ਮੇਰੇ ਮਿੱਤਰੋ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਹੈ।
ਤੇ ਆ ਆਹੋ, ਨਹੀਂ ਇਹਨਾਂ ਦੇ ਪੈਸੇ ਇਹਨਾਂ ਨੂੰ ਦੇ ਜੀ ਮੁੰਡੇ ਪੈਸੇ
ਲਵੀ ਗੁਰਵੀਰ ਰਾਜੋਕਿਆਂ ਵਾਲੇ ਵੀਰ, ਮੈਚ ਦੀ ਆਪਾਂ ਕਰੀਏ ਸ਼ੁਰੂਆਤ। ਆ ਗਏ ਸਾਰੇ ਪਲੇਅਰ ਤੁਹਾਡੇ।
ਬਹੁਤ ਧੰਨਵਾਦ ਕਰਦੇ ਰਾਜੋਕਿਆ ਦੀ ਟੀਮ। ਗੁਰਬੀਰ ਰਾਜੋ ਕੇ ਸਾਡਾ ਵੀਰ ਪੁੱਜ ਗਿਆ।
ਆ ਗਈ ਆ।
ਪਹਿਲੋਂ ਪਟਾਕਿਆਂ ਵਾਲੀ ਮਸ਼ੀਨ ਵੀ ਕਹਿੰਦੇ ਆਪਾਂ ਪਿਆਰ ਨਾਲ ਗਰਾਊਂਡ ਦੇ ਵਿੱਚ। ਕਦੇ ਕਦੇ ਫਿਰ ਪਟਾਕੇ ਜੋ ਪੈਂਦੇ, ਉਹ ਢੇਰੀ ਵਾਲੀ ਕਬੱਡੀ ਹੁੰਦੀ ਹੈ ਤੇ ਗੁਰਚਰਨ ਵੀਰਿਆ ਫਿਰ ਥਾੜ ਥਾੜ ਦੀਆਂ ਆਵਾਜ਼ਾਂ ਆਉਂਦੀਆਂ। ਬਹੁਤ ਵਧੀਆ ਮੈਚ। ਹਰਮਨ ਜੱਡੀ ਵਾਲਾ, ਹਰਮਨ ਉਹ ਤੇ ਸਰਿਆਲੀ ਵਾਲਾ ਵੀ ਪੁੱਜ ਗਿਆ ਹੈ। ਲਓ ਤਾਂਬਾ ਸੋਰ ਸਿੰਘ ਆ ਗਿਆ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ। ਬਿੱਲਾ ਗਿੱਲ ਦੀਨੇ ਵਾਲੀਆ ਮੇਰੇ ਮਾਝੇ ਮਾਲਵੇ ਦਾ ਧੱਕੜ ਪ੍ਰਮੋਟਰ ਪ੍ਰੀਤ ਟਰੈਕਟਰ ਦੇ ਕੇ ਨਵਾਜਿਆ ਗਿਆ ਹੈ। ਲੈ ਵੀ ਸੁਰ ਸਿੰਘ ਤਾਂਬੇ ਇੱਕ ਵਾਰੀ ਫਤਿਹ ਸਾਂਝੀ ਕਰ ਸਕਦੇ ਨਾ, ਇੱਕ ਵਾਰੀ ਤਾੜੀ ਮਾਰੋ ਜ਼ੋਰਦਾਰ ਮੇਰੇ ਵੀਰੋ। ਸੁਰ ਸਿੰਘ ਦੀ ਧਰਤੀ ਦਾ ਤਾਂਬਾ ਗਰਾਊਂਡ ਦੇ ਵਿੱਚ ਆ ਗਿਆ ਹੈ। ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲੇ ਦੇ ਕੋਚ ਬਲਕਾਰਾ ਬੱਲ ਜੀ ਆਏ ਨੇ, ਬਹੁਤ ਵੱਡਾ ਧੰਨਵਾਦ ਸਤਿਕਾਰ ਹੈ, ਜੀ ਆਇਆਂ ਆਖਦੇ ਆ। ਆਪ ਦੇਖਦੇ ਵੀ ਖੇਡ ਮੈਦਾਨ ਦੇ ਵਿੱਚ ਸੋਹਣਾ ਮੈਚ ਖੇਡਿਆ ਜਾਂਦਾ ਦੋਨਾਂ ਟੀਮਾਂ ਦੇ ਦਰਮਿਆਨ।
ਦੋਨੋਂ ਟੀਮਾਂ ਦੇ ਰਹਿੰਦੇ ਪਲੇਅਰ ਜਲਦੀ ਆ ਜਾਣਗੇ। ਉਧਰ ਸਾਡੇ ਵਰਿੰਦਰ ਸਿੰਘ ਜੀ ਰਾਜਾਂ ਵਾਲਾ, ਬਾਈ ਹਰਜਿੰਦਰ ਸਿੰਘ ਜੀ ਮਰਾਣਾ, ਗੋਰਾ ਘੁਰਕੀ ਜੀ ਸਾਡੇ ਮੇਲੇ 'ਚ ਪੁੱਜੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਮੇਲਾ ਕਮੇਟੀ ਵੱਲੋਂ ਪੁੱਜਣ ਤੇ ਬਹੁਤ ਬਹੁਤ ਧੰਨਵਾਦ। ਬਾਈ ਦਲਜੀਤ ਸਿੰਘ ਜੀ ਮਰੇਸ਼ ਜਿਹਨਾਂ ਵੱਲੋਂ ਅੱਜ ਦੇ ਇਸ ਮੇਲੇ ਦੇ ਲਈ ਬਹੁਤ ਵੱਡਾ ਸਹਿਯੋਗ ਹੈ, ਦਸ ਹਜ਼ਾਰ, ਇੱਕ ਲੱਖ ਤੇ ਇੱਕ ਹਜ਼ਾਰ ਰੁਪਇਆ। ਬਾਈ ਪਿੱਪਲ ਸਿੰਘ ਜੀ ਸਾਡੇ ਗੋੜੀਆ, ਇਹ ਪਰਿਵਾਰ ਦਾ ਬਹੁਤ ਵੱਡਾ ਸਹਿਯੋਗ ਹੈ ਇਕਤਾਲੀ ਹਜ਼ਾਰ ਰੁਪਏ ਦਾ। ਬਾਈ ਜਤਿੰਦਰ ਸਿੰਘ ਜੀ ਸਾਡੇ ਸੋਢਾ ਮਨੇਸ਼, ਬਾਈ ਇੰਦਰ ਸਿੰਘ ਜੀ ਮਨੇਸ਼ ਤੇ ਬਾਈ ਕਾਰੀ ਸਿੰਘ ਜੀ ਗੋੜੀਆ, ਬਾਈ ਹਰਪ੍ਰੀਤ ਸਿੰਘ ਜੀ ਮਨੇਸ਼, ਜਿਹਨਾਂ ਵੱਲੋਂ ਇਹਨਾਂ ਬੋਲਾਂ ਦੇ ਲਈ ਵੱਡੇ ਮਾਣ ਵੀ ਪੁੱਜੇ ਹੈ, ਬਹੁਤ ਬਹੁਤ ਧੰਨਵਾਦ। ਛੋਟਾ ਵੀਰ ਬੂਟਾ ਉਮਰੀ ਵਾਲਾ, ਉਹ ਵੀ ਸਾਡੇ ਮੇਲੇ 'ਚ ਪਹੁੰਚ ਚੁੱਕੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਜਿੰਨੀਆਂ ਸਾਡੀਆਂ ਜਾਣੀਆਂ ਪਹਿਚਾਣੀਆਂ ਸ਼ਖਸੀਅਤਾਂ ਆ ਰਹੀਆਂ, ਸਾਰਿਆਂ ਦਾ ਧੰਨਵਾਦ ਜੀ। ਇੱਕ ਲੱਖ ਤੇ ਇੱਕ ਹਜ਼ਾਰ ਹੀ ਬੋਲਿਆ ਵੱਡੇ ਬਾਈ ਦਲਜੀਤ ਸਿੰਘ ਜੀ ਮਨੇਸ਼ ਸਾਹਿਬ, ਬਹੁਤ ਸਹਿਯੋਗ ਨੇ ਇਹਨਾਂ ਪਰਿਵਾਰਾਂ ਦੇ ਪਹਿਲਿਆਂ ਤੋਂ ਹੀ। ਸੋ ਆਓ ਮੇਰੇ ਮਿੱਤਰੋ, ਜਲਦੀ ਤੋਂ ਜਲਦੀ ਮੈਚ ਸ਼ੁਰੂ ਕਰ ਲਈਏ ਅੱਜ ਦੇ ਦਿਨ ਦਾ। ਪਹਿਲਾਂ ਆਪਾਂ ਅਰਦਾਸ ਬੇਨਤੀ ਕੀਤੀ ਗੁਰੂ ਸਾਹਿਬ ਦੇ ਚਰਨਾਂ 'ਚ, ਇੱਕ ਮੈਚ ਕਰਾਇਆ ਬੱਚਿਆਂ ਦਾ, ਉਹ ਟੀਮਾਂ ਵੀ ਆ ਕੇ ਬਾਬਾ ਬਖਨ ਸਿੰਘ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀ ਵੀ ਆਪਣਾ ਸਨਮਾਨ ਲੈ ਜਾਣਾ।
ਉੱਚਾ ਹੋਣਾ ਪੈਣਾ। ਨਹੀਂ, ਇਹਨੂੰ ਕਹਿ ਦਿਆਂਗੇ ਬਣਾਉਣੀ।
ਸੰਤੂ ਵਾਲਾ ਤੇ ਮੱਲੋਕੀ। ਹੁਣ ਛੇ ਆਲ ਓਪਨ ਕਲੱਬਾਂ ਦੇ ਜਿਹੜੇ ਮੈਚ ਆ, ਪਹਿਲਾ ਮੈਚ ਸ਼ੁਰੂ ਹੋਣ ਜਾ ਰਿਹਾ ਹੈ। ਬਾਬਾ ਆਤਮਾ ਸਿੰਘ ਜੀ ਕਲੱਬ ਹਰਿਆਣਾ ਤੇ ਦੂਸਰੇ ਪਾਸੇ ਰਾਜੋ ਕੇ ਪਿੰਡ ਦੀ ਟੀਮ ਹੈ। ਸਮਾਂ ਨੋਟ ਕਰ ਲਓ ਜੀ, ਦਸ ਤੋਂ ਪੰਦਰਾਂ ਦਾ ਸਮਾਂ ਹੋਵੇਗਾ ਜੀ। ਪਹਿਲਾਂ ਪੰਦਰਾਂ ਖੜਾ ਲਓ, ਭਾਵੇਂ ਬਾਅਦ ਚ ਪੰਦਰਾਂ ਖੜਾ ਲਓ। ਬਿੱਲਾ ਗਾਲਬ ਜੀ ਸੈੱਟ ਕਰ ਲਿਆ ਜੀ ਸਮੇਂ ਨੂੰ। ਬਾਬਾ ਜੀ ਬੱਚੇ ਆ ਗਏ ਜਿਹਨਾਂ ਦਾ ਆਪਾਂ ਮੈਚ ਕਰਾਇਆ ਸੀ, ਕਰ ਦਿਓ ਉਹਨਾਂ ਦਾ ਮਾਨ ਸਨਮਾਨ ਜੋ ਵੀ ਕਰਨਾ ਆਪਾਂ। ਬਿੱਟੂ ਸਰਪੰਚ ਜੀ ਸਾਡੇ ਬੈਂਕਾਂ ਵਾਲੇ ਪੁੱਜੇ, ਬਹੁਤ ਬਹੁਤ ਧੰਨਵਾਦ ਬਿੱਟੂ ਸਰਪੰਚ ਜੀ। ਲੈ ਵੀ ਦਸ ਮਿੰਟ ਮੈਚ ਸ਼ੁਰੂ ਹੋ ਜਾਣਾ, ਢੋਲ ਵਾਲਾ ਬਾਈ ਹੁਣ ਬਹਿ ਜਾ ਕਰਾਂ ਵੀਰ ਬਣ ਕੇ। ਬਹੁਤ ਧੰਨਵਾਦ ਤੇਰਾ, ਕੋਈ ਨਹੀਂ ਮਾਨ ਸਨਮਾਨ ਸ਼ਾਮਾਂ ਤੱਕ ਏਦਾਂ ਹੀ ਚੱਲੀ ਜਾਣਾ ਬਸ। ਮੈਚ ਸ਼ੁਰੂ ਹੋਣ ਜਾ ਰਿਹਾ। ਬਾਬਾ ਜੀ ਜਲਦੀ ਸੇਵਾ ਕਰੇ, ਬਾਬਾ ਜੀ ਪਿੱਛੇ ਲੈ ਜਾਏ ਤੇ ਨਾਲ ਹੀ ਤੁਹਾਡੇ ਕੋਲੇ ਪਲੇਅਰ ਰਹਿਣਗੇ। ਚਾਰ ਜਾਫੀ ਦੋਹੇ ਪਾਸੇ, ਚਾਰ ਚਾਰ ਜਾਫੀ ਤੇ ਬਾਹਰੋਂ ਰੇਡਰ ਰੇਡਾਂ ਪਾਉਣ ਆਉਣਗੇ ਜੀ। ਬਾਹਰਲੇ ਪਾਸੇ ਰੇਡਰ ਜਾਂ ਕੋਈ ਸਪੇਅਰ ਆਪਾਂ ਨਾਲ ਆਪਣੇ ਜਾਫੀ ਲਿਆਂਦਾ ਉਹਨੇ ਫੇਰ ਲੱਗਣਾ, ਉਹ ਬਾਹਰ ਚੈਨ ਚ ਲੱਗ ਜੂ ਭਰਾ ਬਣ ਕੇ, ਬਾਹਰਲੇ ਪਾਸੇ ਰੁਕਿਆ ਜੀ ਵੀਰ ਬਣ ਕੇ। ਇੰਨਾ ਕੁ ਖਿਆਲ ਰੱਖਿਆ ਜੇ ਕਬੱਡੀ ਹੈ।
ਬਣ ਕੇ ਖੜ ਦੂ ਕਦੋਂ ਦੇਖੇ।
ਮੇਰੀ ਬੇਨਤੀ ਆ, ਮੈਚ ਜਿਹੜਾ ਸ਼ੁਰੂ ਹੋਣ ਲੱਗਾ, ਪਹਿਲਾਂ ਖੇਡ ਗਰਾਊਂਡ ਦੇ ਨਿਯਮ ਨੋਟ ਕਰ ਲੈਣ ਟੀਮਾਂ ਦੇ ਪਲੇਅਰ ਸਾਰੇ ਆਪਾਂ ਵੀ। ਜੇ ਦੋ ਵਾਰੀ ਚੈਨ ਟੁੱਟਦੀ ਆ ਤਾਂ ਪੁਆਇੰਟ ਰੇਡਰ ਦਾ ਹੋਵੇਗਾ। ਰੀਪਲੇ ਦੋਨਾਂ ਟੀਮਾਂ ਨੂੰ ਇੱਕ ਇੱਕ ਮਿਲੇਗਾ ਪਹਿਲੇ ਹਾਫ ਦੇ ਵਿੱਚ। ਜੇ ਉਹ ਬਿਲਕੁਲ ਸਹੀ ਹੋਇਆ ਤਾਂ ਦੂਸਰੇ ਹਾਫ 'ਚ ਵੀ ਇੱਕ ਇੱਕ ਦੇਵਾਂਗੇ। ਜੇ ਪਹਿਲਾ ਜਿਹੜਾ ਕਲੀਅਰ ਨਾ ਹੋਇਆ ਤਾਂ ਦੂਜੇ ਵਿੱਚ ਫਿਰ ਨਹੀਂ ਮਿਲਣਾ, ਇਹ ਨੋਟ ਕਰ ਲੈਣਾ।
ਹਾਂ, ਇੱਕ ਮਿਲੂਗਾ, ਦੱਸਤਾ ਆਪਾਂ। ਹਾਂ, ਉਹ ਦੱਸਿਆ ਵੀ ਦੂਜਾ ਜੋ ਸਹੀ ਆ ਗਿਆ ਫਿਰ ਦੂਜੇ ਦਿੱਤਾ ਜਾਵੇਗਾ। ਹਾਂ, ਇੱਕ ਇੱਕ ਉਦੋਂ ਮਿਲੇਗਾ। ਕਲੀਅਰ ਹੋਣ ਤੇ ਜਿਹੜੀ ਗੱਲਬਾਤ ਹੋਣੀ ਹੈ, ਰੀਪਲੇ ਆਪਾਂ ਦੱਸਦੇ ਆ। ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਆਪਾਂ ਸਾਈਡਾਂ ਨੋਟ ਕਰਵਾਈਏ ਇਸ ਸਮੇਂ। ਲਓ, ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੀ ਟੀਮ ਇਧਰਲੀ ਸਾਈਡ ਆ ਗਈ ਹੈ। ਗੁਰਦੁਆਰਾ ਸਾਹਿਬ ਵਾਲੀ ਸਾਈਡ ਟੀਮ ਰਾਜੋਕੇ। ਪਹਿਲੀ ਕਬੱਡੀ ਦੇਖਦੇ ਵੀ ਰਾਜੂ ਕਟੋਰਿਆਂ ਦੀ ਧਰਤੀ ਦਾ ਪਾਉਣ ਲਈ ਵੱਧ ਗਿਆ ਹੈ। ਇੱਕ ਵਾਰੀ ਸਾਰੀ ਸੰਗਤ ਜ਼ੋਰਦਾਰ ਤਾੜੀ ਮਾਰੋ ਬਈ, ਪਹਿਲੀ ਕਬੱਡੀ ਪੈ ਚੁੱਕੀ ਹੈ। ਹਰਮਨ ਸਰਹਾਲੀ ਵਾਲੇ ਨੂੰ ਹਲਕਾ ਜਿਹਾ ਟੱਚ ਤੇ ਪੁਆਇੰਟ ਜਿਹੜਾ ਨੌਜਵਾਨ ਗੱਭਰੂ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਆ ਗੱਭਰੂ ਨੂੰ ਸਲਾਮੂ ਕਹਿੰਦੇ ਨੇ। ਇਸ ਸਮੇਂ ਕਬੱਡੀ ਪਾਉਣ ਦੇ ਲਈ ਵਧੇਗਾ ਖੇਡ ਮੈਦਾਨ ਦੇ ਵਿੱਚ। ਲਓ, ਚਾਰ ਜਾਫੀ ਅਰਲੀ ਕਨੀ ਦੇ ਡਾਕਟਰਾਂ ਮਨਿਆਦੀਆਂ ਵਾਲਾ, ਲਓ ਪਰਲੀ ਕਨੀ ਤੇ ਉਲਫਤ ਤੇ ਨਾਲ ਜੁਗਨੂ ਤੇ ਨਾਲ ਜੋਤ ਮੇਰੇ ਮਿੱਤਰੋ। ਆਹ ਚਾਰ ਜਾਫੀ ਖੜੇ ਨੇ, ਦੇਖਾਂਗੇ ਹੁਣ ਕਿਹੜਾ ਨੌਜਵਾਨ ਇਸ ਸਮੇਂ ਡੱਕਣ ਦੀ ਗੱਲ ਕਰੇਗਾ। ਖੇਡ ਮੈਦਾਨ 'ਚ ਵੀ ਦੇਖੀਏ, ਇਧਰਲੇ ਪਾਸੇ ਸਲਾਮੂ ਦੀ ਕਬੱਡੀ ਤੇ ਜੁਗਨੂ ਦੇ ਨਾਲ ਟੱਕਰ ਤੇ ਪੁਆਇੰਟ ਸਲਾਮੂ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਲਓ, ਸੇਵਕ ਨੌਜਵਾਨ ਤਲਵੰਡੀ ਵਾਲਾ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਆਇਆ ਤੇ ਵੱਡੇ ਵੀਰ ਕਰਦੇ ਸਿੱਧ ਫਿਰ ਗੱਭਰੂ ਦੀ।
ਲਓ ਸਾਹਮਣੇ ਭਰੇ ਜੁੱਸੇ ਨੌਜਵਾਨ ਸੋਹਣੇ, ਹਿੱਕਾਂ ਚੌੜੀਆਂ ਪਿੜ ਵਿੱਚ ਆਣ ਵੜ ਗਏ। ਰੇਡ ਵਾਂਗ ਹਨੇਰੀ ਦੇ ਸ਼ੁਰੂ ਹੋ ਗਈ, ਜਾਫੀ ਤੂੰ ਤੇ ਮੋਛੇ ਦੇ ਵਾਂਗ ਅੜ ਗਏ। ਦਰਸ਼ਕ ਮਾਰਨਗੇ ਚੀਕਾਂ ਤੇ ਤਾੜੀਆਂ ਬਈ, ਆਪੋ ਆਪਣੀ ਜਗ੍ਹਾ ਤੇ ਆਣ ਖੜ ਗਏ। ਅੱਜ ਦੇ ਇਸ ਮੇਲੇ ਦਾ ਛੇ ਆਲ ਉੱਪਰ ਕਲੱਬਾਂ ਦਾ ਇਹ ਪਹਿਲਾ ਮੁਕਾਬਲਾ ਖੇਡਿਆ ਜਾ ਰਿਹਾ। ਦੋ ਮੈਚ ਹੋ ਰਹੇ ਨੇ ਤੇ ਦੋ ਟੀਮਾਂ ਨੂੰ ਬਾਈ ਦਿੱਤੀ ਗਈ ਹੈ, ਫਿਰ ਦੋ ਸੈਮੀ ਹੋਣਗੇ, ਇੱਕ ਫਾਈਨਲ ਹੋਵੇਗਾ। ਗੱਲਾਂ ਟਿਕਾਣੇ ਤੇ ਲੱਗ ਜਾਣਗੀਆਂ। ਐਨ ਕਹਿੰਦੇ ਚੋਟੀ ਦਾ ਮੇਲਾ ਤੇ ਚੋਟੀ ਦੇ ਪ੍ਰਬੰਧ ਹੈ, ਐਨ ਸਿਰੇ ਦੀ ਟੱਕਰ ਹੈ ਪੰਜਾਬੀਆਂ ਦੀ ਖੇਡ ਕਬੱਡੀ ਦਾ ਇਹ ਖੇਡਿਆ ਹੋਇਆ।
ਆਓ ਸਿਰੇ ਦਾ ਮੈਚ ਜਿਹੜਾ ਸ਼ੁਰੂ ਹੋ ਚੁੱਕਾ ਹੈ। ਲਾਭ ਇਧਰਲੇ ਪਾਸੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਮੈਚ ਹੋਣਗੇ ਟਿਕਾਣੇ ਤੇ ਆਉਣਗੇ, ਪਤਾ ਲੱਗ ਜੂ ਕਿੰਨਾ ਕੱਢੂਗਾ ਪਾਣੀ ਵੀ ਕੁੰਡੀਆਂ ਦੇ ਸਿੰਘ ਫਾਸਲੇ ਕੋਈ ਨਿਤਰੂ ਬੜੇ ਵੇ ਖਾਣੀ। ਆ ਜੋਤ ਨੌਜਵਾਨ ਟਰਾਈ ਕਰਦਾ ਤੇ ਪੁਆਇੰਟ ਲਵ ਨੌਜਵਾਨ ਆਪਣੀ ਟੀਮ ਦੇ ਖਾਤੇ ਵਿੱਚ ਜੋੜਦਾ ਹੈ। ਇੱਕ ਪਾਸੇ ਰਾਜੋਕਿਆਂ ਦੀ ਟੀਮ ਹੈ, ਆਹ ਗੁਰਵੀਰ ਰਾਜੋਕਿਆਂ ਵਾਲਾ ਖੜਾ ਹੈ, ਨਾਲ ਲਖਵੀਰ ਹੈ, ਪਰਲੀ ਕੰਨੀ ਦੇ ਅੱਛੀ ਤੇ ਪਰਲੀ ਕੰਨੀ ਦੇ ਹਰਮਨ ਮੇਰੇ ਮਿੱਤਰੋ। ਲਓ ਸਰਹਾਲੀ ਵਾਲਾ ਹੈ, ਇਧਰਲੇ ਪਾਸੇ ਪੈ ਚੁੱਕੀ ਕਬੱਡੀ ਦੇ ਦੇਖਦੇ ਖੇਡ ਮੈਦਾਨ ਵਿੱਚ ਰੱਖਿਆ ਧੌਣ ਦੇ ਹੱਥ ਅੱਛੀ ਦੇ ਟੱਕਰ ਲੱਗਿਆ ਤੇ ਹੋ ਗਈ ਬੱਲੇ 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 ਬੱਲੇ, ਓ ਬੱਲੇ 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 ਬੱਲੇ, ਤਾੜੀਆਂ ਵੱਜ ਗਿਆ ਮੇਰੇ ਮਿੱਤਰੋ। ਲਓ ਖੇਡ ਮੈਦਾਨ ਦੇਖਦੇ ਆ, ਐਨ ਸਿਰੇ ਦਾ ਮੈਚ ਹੈ ਤੇ ਜਿਹੜਾ ਦੂਜਾ ਮੈਚ ਆਪਾਂ ਅੱਗੇ ਅਨਾਉਂਸ ਕਰ ਹੀ ਦਿੱਤਾ ਟੀਮਾਂ ਨੂੰ ਪਹਿਲਾਂ ਵੀ, ਸਮਾਂਤ ਭਾਈ ਤੇ ਮਾਨਕ ਫਗਵਾੜਾ, ਇਹ ਟੀਮਾਂ ਦੂਜੇ ਮੈਚ ਲਈ ਤਿਆਰ ਰਹਿਣਗੀਆਂ। ਬੂਟਾ ਅੰਬਰੀ ਨਾਲ ਸਾਡਾ ਵੀਰ ਵੀ ਪੁੱਜ ਗਿਆ ਹੈ, ਬਹੁਤ ਵੱਡਾ ਧੰਨਵਾਦ ਹੈ। ਲਓ ਖੇਡ ਮੈਦਾਨ ਦੇ ਦੇਖੀਏ ਇਸ ਸਮੇਂ ਕਬੱਡੀ ਪੈ ਚੁੱਕੀ ਤੇ ਚਾਰ ਜਾਫੀ ਤਿਆਰ ਮੇਰੇ ਮਿੱਤਰੋ। ਲਓ ਦੇਖਾਂਗੇ ਕੌਣ ਡੱਕ ਪਾਵੇਗਾ। ਕਾਕਾ ਮਾੜੀ ਮੇਘੇ ਦੀ ਧਰਤੀ ਦਾ ਇਸ ਸਮੇਂ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਲਓ ਸਾਹਮਣੇ ਦੇਖਦੇ ਇਧਰਲੇ ਪਾਸੇ ਨੌਜਵਾਨ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ, ਪਰ ਇਧਰਲੇ ਪਾਸੇ ਹਲਕਾ ਜਿਹਾ ਟੱਚ ਜੁਗਨੂ ਨੂੰ ਹੋਇਆ ਹੈ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਲੈ ਵੀ ਵੱਡੇ ਬਈ ਸੱਬਾ ਜਵੰਡੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਸਾਹਮਣੇ ਸੱਬਾ ਜਵੰਡੇ ਵਾਲਾ, ਇੱਕ ਕੰਨੀ ਕਹਿੰਦੇ ਲਖਵੀਰ ਹੋ ਗਿਆ ਹੈ, ਨਾਲ ਕਹਿੰਦੇ ਰਾਜਵੀਰ ਹੈ, ਐਨ ਗੱਲਾਂ ਵੱਖਰੀਆਂ ਤੇ ਹਰਮਨ ਸਰਹਾਲੀ ਵਾਲਾ। ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ। ਲਓ ਸਾਹਮਣੇ ਚਾਰਾਂ ਦੇ ਵਿੱਚੋਂ ਕੌਣ ਡੱਕ ਪਾਊ ਮੇਰੇ ਮਿੱਤਰੋ? ਇਹ ਪੰਜਾਬੀਆਂ ਦੀ ਖੇਡ ਕਬੱਡੀ ਦਾ ਖਿੜਿਆ ਹੋਇਆ ਗੁਲਾਬ ਹੈ। ਜਿਉਂਦੇ ਰਹਿਣ ਪੰਜਾਬੀ ਜਿਹੜੇ ਇਹ ਕਬੱਡੀ ਨੂੰ ਵੱਡੇ ਮਾਣ ਸਨਮਾਨ ਬਖਸ਼ਦੇ ਹੈ। ਲਓ ਸਲਾਬੋ ਅਗਲੀ ਕਬੱਡੀ ਪਾ ਰਿਹਾ ਹੈ, ਅਗਲੀ ਉਡਾਨ ਭਰਦਾ ਹੋਇਆ ਹੈ। ਇਹ ਜਿੱਦਾਂ ਪੰਛੀ ਭਰਦੇ ਨੇ ਉਡਾਰੀ ਅਸਮਾਨਾਂ ਵਿੱਚ, ਉਦਾਂ ਭਰਦੇ ਨੇ ਉਡਾਰੀ ਖਿਡਾਰੀ ਖੇਡ ਦੇ ਮੈਦਾਨਾਂ ਵਿੱਚ। ਉਹ ਪਰਖੇ ਜਾਣੇ ਆ ਜ਼ੋਰ ਜ਼ਮਾਨਾਂ ਵਿੱਚ। ਅੱਜ ਸਾਰਿਆਂ ਦੇ ਸਾਹਮਣੇ ਇਹਦਾ ਚੰਦ ਵਾਂਗੂ ਚਮਕੂ ਮੇਰੇ ਮਿੱਤਰੋ।
ਅੱਜ ਤਾਰਿਆਂ ਦੇ ਸਾਹਮਣੇ ਡਾਕਟਰ ਆ ਨੌਜਵਾਨ ਮਨਿਆਦੀਆਂ ਕਲਾਂ ਵਾਲਾ ਮੇਰੇ ਮਿੱਤਰੋ। ਲਓ ਦੇਖਦੇ ਵੀ ਖੇਡ ਮੈਦਾਨ ਦੇ ਡੱਕਰਨ ਦੀ ਗੱਲ ਕਰ ਗਿਆ ਹੈ। ਚੱਲ ਵੀ ਨੌਜਵਾਨਾਂ ਪਾ ਅਗਲੀ ਕਬੱਡੀ, ਰਾਜੂ ਕਟੋਰੇ ਪਿੰਡ ਵਾਲਾ ਕਬੱਡੀ ਪਾਵੇਗਾ। ਬਿੱਲਾ ਗਾਲਬ ਲਿਆਕਤ ਅਲੀ, ਬਹੁਤ ਵੱਡਾ ਧੰਨਵਾਦ ਅੱਜ ਦੇ ਖੇਡ ਮੇਲੇ ਦੇ ਵੱਡੀਆਂ ਸੇਵਾਵਾਂ, ਵੱਡੀਆਂ ਜ਼ਿੰਮੇਵਾਰੀਆਂ ਭਰਾ ਦੀਆਂ। ਬਹੁਤ ਧੰਨਵਾਦ ਕਰਦੇ ਸਾਰੇ ਰੈਫਰੀਆਂ ਦਾ, ਜਸਵੀਰ ਫੌਜੀ ਭੈਣੀ ਪਿੰਡ ਵਾਲਾ, ਸੇਬੀ ਦਾਤੇ ਵਾਲਾ, ਬਲਵਿੰਦਰ ਘੋਲੀਏ ਵਾਲਾ ਔਰ ਸਾਹਮਣੇ ਦੇਖਦੇ ਗੁਰਮੁਖ ਸੋਢੀ ਵਾਲਾ ਤੇ ਬੂਟਾ ਕੋਚ। ਪਰ ਇੱਧਰ ਲਖਵੀਰ ਦੇ ਨਾਲ ਟੱਕਰ, ਰਾਜੂ ਤੇ ਲਖਵੀਰ, ਰਾਜੂ ਤੇ ਲਖਵੀਰ। ਆਹ ਦੇਖੀਏ ਬੱਲੇ ਬੱਲੇ ਹੋ ਗਈ, ਹੋ ਗਈ ਬੱਲੇ ਬੱਲੇ। ਆਹ ਵੱਜ ਗਏ ਤਾੜੀਆਂ, ਲੱਗ ਗਿਆ ਜ਼ੋਰ। ਆਹ ਦੇਖਿਓ ਭਰੀ ਹੋਈ ਬਗਲ, ਬੱਲੇ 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 ਬੱਲੇ। ਆਹ ਦੇਖਦੇ ਲੱਗਦਾ ਹੋਇਆ ਜਫਾ ਕਿ ਲੱਗ ਗਿਆ ਜਫਾ, ਧਾਵੀ ਗਿਆ ਡੱਕਿਆ, ਚੜ ਗਿਆ ਚਾਅ ਜਿਹਨਾਂ ਸਾਰਾ ਕੁਝ ਤੱਕਿਆ। ਚੱਲ ਵੀ ਲਵ ਨੌਜਵਾਨਾਂ ਪਾ ਕਬੱਡੀ ਖੇਡ ਮੈਦਾਨ ਦੇ ਵਿੱਚ। ਇਧਰਲੇ ਪਾਸੇ ਲਵ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਮੇਰੇ ਮਿੱਤਰੋ। ਚਾਰ ਜਾਫੀ ਤਿਆਰ। ਲਓ ਸਾਹਮਣੇ ਦੇਖਾਂਗੇ ਹੁਣ ਕੌਣ ਟੱਪੂ ਤੇ ਕੌਣ ਰੱਖੂ ਕਿ ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ। ਆਹ ਡਾਕਟਰ ਨੇ ਫੇਰ, ਡਾਕਟਰ ਨੇ ਫੇਰ, ਆਹ
ਡਾਕਟਰ ਫੇਰ ਕਰ ਜੂ ਬਾਕਾ ਮੇਰੇ ਮਿੱਤਰੋ। ਉਹ ਤਾੜੀਆਂ ਵਾਲੇ ਦੱਸਿਓ, ਪਹਿਲਾ ਮੈਚ ਤੇ ਪਹਿਲਾਂ ਹੀ ਅੱਗ ਨਾਲੋਂ ਤੱਤਾ ਖੇਡਿਆ ਜਾ ਰਿਹਾ ਹੈ। ਪਹਿਲਾ ਹੀ ਮੈਚ ਤੇ ਪਹਿਲਾਂ ਹੀ ਕਹਿੰਦੇ ਸਿਰੇ ਦਾ ਖੇਡਿਆ ਜਾ ਰਿਹਾ ਹੈ। ਦੋ ਟੀਮਾਂ ਦੇ ਦਰਮਿਆਨ ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਚੜ੍ਹਦੀ ਜਵਾਨੀ ਮੁੱਛ ਫੁੱਟ ਗੱਭਰੂ ਤੇ ਪਾ ਪਾ ਕੇ ਕਬੱਡੀਆਂ ਉਹ ਮੇਲਾ ਲੈਂਦੇ ਨੇ ਲੁੱਟ ਗੱਭਰੂ। ਐ ਦੁਨੀਆ ਕਦੇ ਢਕੋ ਢਕੀ ਆਈ ਖੜੀ ਹੈ, ਐਨ ਗੱਲਾਂ ਟਿਕਾਣੇ ਲੱਗ ਜਾਣਗੀਆਂ। ਛੇ ਟੀਮਾਂ ਐਨ ਸਿਰੇ ਦੇ ਤੇ ਟਾਈਮ ਸਿਰ ਮੈਚ ਹੋਣਗੇ ਮੇਰੇ ਮਿੱਤਰੋ। ਇੱਕ ਪਾਸੇ ਲਖਵੀਰ ਹੈ, ਪਰ ਦੂਜੇ ਪਾਸੇ ਭਲਵਾਨ ਕਹਿੰਦੇ ਆਪਣੀ ਟੀਮ ਦੇ ਸਿਰ ਨੰਬਰ ਦਾ ਵਾਧਾ ਕਰਦਾ ਹੋਇਆ ਹੈ। ਛੋਟਿਆ ਵੀਰਾ ਚੱਕੀ ਬੈਕ ਤੇ ਕਿਹੜੀ ਪੈਂਦੀ ਕਬੱਡੀ ਤੇ ਗੱਲ।
ਲਾਵੇ ਦੇ ਪਾਸੇ ਕਾਕਾ ਨੌਜਵਾਨ ਮਾੜੀ ਮੇਘੇ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਵਧੇਗਾ ਖੇਡ ਮੈਦਾਨ ਦੇ ਵਿੱਚ। ਵੰਡ ਕੇ ਨੌਜਵਾਨਾਂ ਪਾ ਕਬੱਡੀ, ਚਾਰ ਜਾਫੀ ਹੈ, ਇੱਕ ਕੰਨੀ ਤੇ ਜੁਗਨੂ ਹੈ ਨੌਜਵਾਨ। ਲਓ ਚਿੱਟਾ ਰੁਮਾਲ ਬੜਾ ਸੋਹਣਾ ਫੱਬਦਾ ਹੈ ਤੇ ਲਓ ਦੇਖਦੇ ਨਾਲ ਉਲਫਤ ਤੇ ਉੱਚੇ ਲੰਮੇ ਕੱਦ ਵਿੱਚ ਡਾਕਟਰ ਹੈ ਮਨਿਆਦੀਆਂ ਵਾਲਾ ਤੇ ਇੱਕ ਕੰਨੀ ਤੇ ਧਰਮਕੋਟੀਆ ਜੋਤ ਹੈ ਮੇਰੇ ਮਿੱਤਰੋ। ਲਓ ਚਾਰ ਜਾਫੀ ਇਧਰਲੇ ਪਾਸੇ ਫੇਰ ਡਾਕਟਰ ਨੂੰ ਹੱਥ ਪਾ ਲਿਆ। ਮੈਨੂੰ ਲੱਗਦਾ ਜੇ ਡਾਕਟਰ ਨੂੰ ਚੈੱਕ ਕਰਦੇ ਆ, ਇਹ ਵਹਿਮਾਂ ਵਾਲਾ ਡਾਕਟਰ ਨਹੀਂ, ਇਹ ਵਹਿਮ ਕੱਢਣ ਵਾਲਾ ਡਾਕਟਰ ਹੈ, ਇਹ ਵਹਿਮ ਕੱਢਣ ਵਾਲਾ।
ਇਹ ਵਾਕਈ ਵਹਿਮ ਕੱਢੂ ਮੇਰੇ ਮਿੱਤਰੋ, ਵਾਕਈ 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 ਵਹਿਮ ਕੱਢੂ। ਓਏ ਤਾੜੀਆਂ ਡਾਕਟਰ ਦੇ ਤਿੰਨ ਤੇ
ਫੜ ਫੜ ਵੇਂਹਦੇ ਲੋਕੀ ਸਾਨ ਜੱਟ ਨੂੰ।
ਤੇ ਆਉਂਦੇ ਯਾਰ ਠੱਲਣਾ ਤੂਫਾਨ ਜੱਟ ਨੂੰ। ਬਾਕੀ ਡਾਕਟਰ ਨੇ ਕਹਿੰਦੇ ਵਹਿਮ ਕੱਢ ਕੇ ਪਾਸੇ ਰੱਖਤਾ ਵੀ ਵਹਿਮ ਵੀ ਬਿਮਾਰੀ ਦਾ ਕੋਈ ਇਲਾਜ ਨਹੀਂ ਹੁੰਦਾ, ਆਹ ਬਿਮਾਰੀ ਦੇ ਸਾਰੇ ਇਲਾਜ ਆ। ਆਓ ਸਾਹਮਣੇ
ਆਓ ਸਾਹਮਣੇ ਅੱਚੀ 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 ਤੇ ਸੁਖਮਨ ਦੀ ਟੱਕਰ ਮੇਰੇ ਮਿੱਤਰੋ। ਆਓ ਦੇਖਦੇ ਸੁਖਮਨ ਭੋਲੇ ਕਿਆਂ ਵਾਲਾ, ਇਧਰਲੇ ਪਾਸੇ ਅੱਚੀ ਨਾਲ ਟੱਕਰ ਹੋਈ ਹੈ। ਆ ਸੁਖਮਨ ਪੁਆਇੰਟ ਲੈ ਕੇ ਵਾਪਸ ਆ ਗਿਆ ਮੇਰੇ ਮਿੱਤਰੋ। ਲਓ ਦੇਖਦੇ ਇਧਰਲੇ ਪਾਸੇ ਵਹ ਹਰਵਿੰਦਰ ਨੌਜਵਾਨ, ਲਓ ਸਾਹਮਣੇ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਜੰਡ ਪੈਰ ਵਾਲਾ ਹਰਿੰਦਰ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਚਾਰ ਜਾਫੀ ਬਿਲਕੁਲ ਤਿਆਰ ਨੇ। ਚਾਰਾਂ ਦੇ ਵਿੱਚੋਂ ਦੇਖਦੇ ਜੋਤ ਧਰਮਕੋਟੀਆ। ਆਓ ਦੇਖਦੇ ਟੱਕਰ ਲੱਗਿਆ ਜ਼ੋਰ ਮੇਰੇ ਮਿੱਤਰੋ ਕਿ ਕਰਤਾ ਕਹਿਰ ਚੋਬਰਾ ਨੇ, ਜਿਵੇਂ ਫੌਜ ਕਿਲੇ ਨੂੰ ਢਾਉਂਦੀ, ਗੱਲ ਰਾਜੇ ਖੇਲੇ ਦੀ।
ਉਹ ਸਿੱਧੀ ਸਿੱਧੀ ਧੂ ਕਾਲਜੇ ਪਾਉਂਦੀ ਬਾਉ ਸੋਹਣਿਆ। ਇਹ ਧਰਮਕੋਟੀਆ ਲੱਖੇ ਦੇ ਪਿੰਡਾਂ ਦਾ ਹੈ, ਇਹ ਲੱਖੇ ਦੇ ਪਿੰਡਾਂ ਦਾ ਹੈ। ਲਓ ਸਾਬੀ ਅਗਲੀ ਕਬੱਡੀ ਪਾਉਣ ਲਈ ਫਿਰ ਤਿਆਰ ਬਰ ਤਿਆਰ ਹੈ। ਦੋ ਨੰਬਰ ਤੇ ਕਿਤੇ ਸਿੰਘ ਚੜ੍ਹਤ ਆ ਗਿਆ ਹੈ, ਨਾਲ ਰਾਜਵੀਰ ਹੈ, ਲਖਵੀਰ ਹੈ, ਉਹ ਸਰਹਾਲੀ ਵਾਲਾ ਹੈ। ਚਾਰੇ ਜਾਫੀ ਕਾਇਮ ਆ ਮੇਰੇ ਮਿੱਤਰੋ। ਦੋ ਟੀਮਾਂ ਦੇ ਦਰਮਿਆਨ ਮੁਕਾਬਲਾ ਖੇਡਿਆ ਜਾ ਰਿਹਾ ਹੈ। ਰਾਜੋ ਤੇ ਘਰਿਆਲੇ ਦੀਆਂ ਟੀਮਾਂ ਨੇ ਪਹਿਲਾ ਹੀ ਮੁਕਾਬਲਾ ਪਹਿਲਾ ਹੀ ਕਹਿੰਦੇ ਸਿਰੇ ਦਾ ਖੇਡਿਆ ਜਾ ਰਿਹਾ ਹੈ। ਚੱਲੋ ਸੋਹਣਿਆ ਪਾ ਕਬੱਡੀ, ਪਤਾ ਲੱਗੇ ਵੀ ਮੇਲਾ ਬਸਤੀ ਬੂਟੇ ਵਾਲੀ ਵਿੱਚ ਤੇ ਮਹਾਂਪੁਰਸ਼ ਬਾਬਾ ਜੱਸਾ ਸਿੰਘ ਜੀ ਦਾ ਸਾਲਾਨਾ ਜੋੜ ਮੇਲਾ ਚੱਲਦਾ ਹੈ ਮੇਰੇ ਮਿੱਤਰੋ। ਤਰਤਾਲੀਵੀਂ ਬਰਸੀ ਹੈ, ਕਬੱਡੀ ਦਾ ਵੱਡਾ ਟੂਰਨਾਮੈਂਟ ਹੈ। ਆਓ ਸਾਹਮਣੇ ਕਹਿੰਦੇ ਤੁਹਾਡਾ ਜਾਣਿਆ ਪਹਿਚਾਣਿਆ ਚਿਹਰਾ ਹੈ, ਦੁਨੀਆ ਦਾ ਵੱਡਾ ਮਾਲਕ ਕਬੱਡੀ ਪਾ ਰਿਹਾ। ਛੋਟੇ ਵੀਰੇ ਚੱਕ ਮੈਂ ਤੇ ਤਾਬੇ ਦੀ ਕਰਦੀ ਗੱਲ।
ਆਓ ਸੋ ਸਾਹਮਣੇ ਦੇਖਦੇ ਤਾਬਾ ਸੁਰਸ ਗਿਆ ਮੇਰੇ ਮਿੱਤਰੋ। ਮੈਂ ਪਹਿਲਾਂ ਦੱਸਿਆ ਪ੍ਰੀਤ ਟਰੈਕਟਰ ਦੇ ਕੇ ਬਿੱਲੇ ਗਿੱਲ ਦੀਨੇ ਵਾਲੀਏ ਨੇ ਨਵਾਜਿਆ ਗੱਭਰੂ ਨੂੰ, ਪਰ ਪਹਿਲੀ ਕਬੱਡੀ ਦੇ ਉਧਰਲੇ ਪਾਸੇ ਆਹ ਦੇਖੀਏ ਖੇਡ ਮੈਦਾਨ ਦੇ ਵਿੱਚ ਜੁਗਨੂ ਆ ਮੇਰੇ ਮਿੱਤਰੋ। ਇਸ ਸਮੇਂ ਡੱਕਣ ਦੀ ਗੱਲ ਕਰ ਗਿਆ ਭਾਈ ਲੱਧੂ ਦੀ ਧਰਤੀ ਦਾ ਇਹ ਜੁਗਨੂ ਆ, ਜਿੱਥੋਂ ਦੇ ਪ੍ਰੀਤ ਦੀਆਂ ਗੱਲਾਂ ਹੁੰਦੀਆਂ। ਪਰ ਪੁਆਇੰਟ ਜਿਹੜਾ ਨੌਜਵਾਨ ਨੇ ਬਾਬਾ ਆਤਮਾ ਸਿੰਘ ਕਬੱਡੀ ਕਲੱਬ ਘਰਿਆਲੇ ਦੀ ਟੀਮ ਦੇ ਖਾਤੇ ਵਿੱਚ ਜੋੜਤਾ ਹੈ। ਇਸ ਗੱਭਰੂ ਨੂੰ ਰਾਜੂ ਕਹਿੰਦੇ ਨੇ, ਕਟੋਰਾ ਪਿੰਡ ਮੇਰੇ ਮਿੱਤਰੋ। ਚਾਰ ਜਾਫੀ ਬਿਲਕੁਲ ਤਿਆਰ ਨੇ ਕਿ ਚਾਰ ਜਾਫੀ ਤਾਂ ਵੀ ਆ ਗਿਆ ਭੱਜ ਕੇ ਜਿੱਤ ਦੇ ਨਿਸ਼ਾਨ ਵਾਲੇ ਝੰਡੇ ਗੜ ਤੇ। ਕਿਹਦੇ ਮੋਟੇ ਪੱਟ, ਕਿਹਦੇ ਡੌਲੇ ਪਏ ਗੁੰਦੇ ਆ।
ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਐ। ਇਹ ਦੱਤਾ ਪਿੰਡ ਸੇਬੀ ਦਾ ਹੈ। ਫੈਸਲਾ ਠੋਕ ਕੇ ਕਰ ਗਿਆ ਹੈ ਵੀ ਟੱਚ ਡਬਲ ਹੋ ਗਿਆ ਹੈ ਤੇ ਨੰਬਰ ਰਾਜੂ ਨੂੰ ਦੇ ਦਿਓ, ਨੰਬਰ ਘਰਾਲੇ ਨੂੰ ਦੇ ਦਿਓ। ਲਓ ਸਲਾਮੂ ਅਗਲੀ ਕਬੱਡੀ ਪਾ ਰਿਹਾ ਹੈ ਤੇ ਚਾਰਾਂ ਦੇ ਵਿੱਚੋਂ ਆ ਇੱਕੋ ਜਿਹੇ ਸ਼ਰੀਰਾਂ ਵਾਲੇ ਗੱਭਰੂ ਆਹ ਸਿੰਘ ਸਜੇ ਹੋਏ ਐ ਜੂੜਿਆਂ ਤੇ ਚਿੱਟੇ ਵਾਲ।
ਆਓ ਸਿੰਘ, ਸਿੰਘ ਸੱਜੇ ਹੋਏ ਆ, ਸਿੰਘ ਸੱਜੇ ਹੋਏ ਆ। ਆਹ ਦੇਖਦੇ ਇਧਰਲੇ ਪਾਸੇ ਸੇਵਕਾ ਨੌਜਵਾਨ ਅਗਲੀ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ। ਚਾਰ ਜਾਫੀ ਬਿਲਕੁਲ ਤਿਆਰ ਬਰ ਤਿਆਰ ਨੇ ਕਿ ਜਦੋਂ ਸੀਟੀਆਂ ਤਾੜੀਆਂ ਤੇ ਲਲਕਾਰੇ ਵੱਜਦੇ ਆ, ਰਾਜੇ ਖੇਡੇ ਸਮਝ ਲਓ ਫਿਰ ਕੁੰਡੀਆਂ ਦੇ ਸਿੰਘ ਫਸਦੇ ਆ, ਕੁੰਡੀਆਂ ਦੇ ਸਿੰਘ ਫਸਦੇ ਆ। ਮਾਝੇ ਦੇ ਮਝੈਲਾਂ ਦੀ ਟੱਕਰ ਹੈ ਖੇਡ ਮੈਦਾਨ ਦੇ ਵਿੱਚ। ਉਧਰਲੇ ਪਾਸੇ ਵੀ ਮਾਝੇ ਵਾਲੇ, ਉਧਰ ਵੀ ਮਾਝੇ ਵਾਲੇ। ਬਾਈ ਜੀਤ ਆ ਗਿਆ ਕਬੱਡੀ ਪਾਉਣ ਦੇ ਲਈ, ਕਰਦੇ ਸਿਰ ਗੱਭਰੂ ਦੀ।
ਲਓ ਸਾਹਮਣੇ ਕਹਿੰਦੇ ਅਜੀਤ ਸਿੰਘ ਧੰਨੇ ਦੀਆਂ ਗੱਲਾਂ ਹੋਈਆਂ, ਕਹਿੰਦੇ ਉਹ ਪਹਿਲਿਆਂ ਚ ਕਹਿੰਦੇ ਗਗੜੇ ਵਾਲੇ ਜੱਸ ਦੇ ਪਿੰਡਾਂ ਦਾ ਅਜੀਤ ਸਿੰਘ ਧੰਨਾ ਕਬੱਡੀ ਖੇਡ ਗਿਆ। ਹੁਣ ਕੋਟਲੀ ਦੇ ਜੀਤ ਦੀ ਚਰਚਾ ਦੁਨੀਆ 'ਚ ਛਿੜੀ ਹੋਈ ਹੈ ਵੀ ਮੁੰਡੇ ਦਾ ਸਨਮਾਨ ਵੱਡਾ ਹੋਣਾ ਚਾਹੀਦਾ, ਮਿਹਨਤ ਬਾਹਲੀ ਹੈ, ਪਰ ਆਹ ਜੀਤ ਆਪਣੇ ਸਮੇਂ 'ਚ ਗੱਲਾਂ ਹੋਰ ਹੀ ਕਰਾ ਜਾਊਗਾ। ਆਓ ਸਾਹਮਣੇ ਜੀਤ ਆਪਣੀ ਟੀਮ ਦੇ ਹਿੱਸੇ ਇੱਕ ਨੰਬਰ ਹੋਰ ਵਧਾਉਂਦਾ ਹੋਇਆ। ਦੋ ਟੀਮਾਂ ਦੇ ਦਰਮਿਆਨ ਬੜਾ ਵਧੀਆ ਮੁਕਾਬਲਾ ਖੇਡਿਆ ਜਾ ਰਿਹਾ ਹੈ। ਸਾਢੇ ਤੇਰਾਂ ਤੇ ਸੱਤ ਤੇ ਜਿਹੜਾ ਮੈਚ ਚੱਲਦਾ ਨਜ਼ਰ ਆ ਰਿਹਾ ਹੈ। ਬਾਬਾ ਜੀ ਹਟੇ ਥੋੜੇ ਸਾਈਡ ਤੇ, ਉਹ ਪਿਛਲੇ ਪਾਸੇ ਚਲੇ ਜਾਓ ਭਰਾ ਵਰਗੇ। ਆਹ ਬਾਬਾ ਜੀ ਆਉਂਦਾ ਰਿਹਾ, ਸੁਖਮਨ ਆ ਗਿਆ ਆ ਸਰਹਾਲੀ ਵਾਲਾ, ਤੇ ਸੁਖਮਨ ਕਹਿੰਦੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੇ ਮੁਕਾਬਲੇ ਦੀਆਂ ਟੀਮਾਂ ਭਰਾ ਬਣ ਕੇ ਬਾਹਰਲੇ ਪਾਸੇ ਤਿਆਰ ਬਰ ਤਿਆਰ ਰਹਿਣ।
ਅਗਲੇ ਮੈਚ ਦੀਆਂ ਦੋਨੇ ਟੀਮਾਂ ਨੂੰ ਬੇਨਤੀ ਹੈ, ਸਮਾਧ ਭਾਈ ਤੇ ਮਾਨਕ ਫਗਵਾੜਾ, ਇਹ ਟੀਮਾਂ ਬਿਲਕੁਲ ਤਿਆਰ ਰਹਿਣ ਗਰਾਊਂਡਾਂ ਦੇ ਨੇੜੇ ਆ ਜਾਣ। ਅਗਲੇ ਮੈਚ ਦੀਆਂ ਦੋਨੇ ਟੀਮਾਂ ਨੂੰ ਬੇਨਤੀ ਹੈ, ਸਮਾਧ ਭਾਈ ਤੇ ਮਾਨਕ ਫਗਵਾੜਾ, ਇਹ ਟੀਮਾਂ ਜਲਦ ਆ ਜਾਣਗੀਆਂ। ਲਓ ਦੇਖਾਂਗੇ ਖੇਡ ਮੈਦਾਨ ਵਿੱਚ ਹਰਵਿੰਦਰ ਜੰਡ ਪਿੰਡ ਵਾਲਾ ਇਸ ਸਮੇਂ ਫੇਰ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇੱਕ ਕੰਨੀ ਤੇ ਉਲਫਤ ਖੜਾ ਹੈ। ਲਓ ਦੇਖਾਂਗੇ ਕੌਣ ਡੱਕੂ, ਪਰ ਇਧਰਲੇ ਪਾਸੇ ਇਧਰਲੇ ਪਾਸੇ ਜਸਵੀਰ ਫੌਜੀ ਮੈਂ ਭੈਣੀ ਵਾਲਾ ਦੱਸਦਾ ਹੈ ਵੀ ਪੁਆਇੰਟ ਧਾਵੀ ਦੇ ਖਾਤੇ ਵਿੱਚ ਜੁੜ ਗਿਆ ਹੈ। ਚੱਲ ਵੀ ਨੌਜਵਾਨਾਂ ਪਾ ਕਬੱਡੀ। ਲਓ ਚਵਿੰਡੇ ਵਾਲਾ ਸਭਾ ਨੌਜਵਾਨਾਂ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਸਾਹਮਣੇ ਚਰੰਡਾ ਪਿੰਡਾ, ਲਓ ਸਾਹਮਣੇ ਸਾਬੀ ਸੱਬਾ, ਆਓ ਸਾਹਮਣੇ ਕਦੇ ਕਲਾਨੌਰ ਦੇ ਸੱਬੇ ਦੀਆਂ ਗੱਲਾਂ ਦੁਨੀਆ ਦੇ ਬੁੱਲਾਂ ਤੇ ਹੋਈਆਂ। ਆਓ ਸਾਹਮਣੇ ਕਦੇ ਕਬੱਡੀ ਪਾਉਣ ਦੇ ਲਈ ਸਾਬੀ ਤਿਆਰ ਬਰ ਤਿਆਰ ਹੈ, ਪਰ ਵੇਖਾਂਗੇ ਆਹ ਮੁੰਡੇ ਨੇ ਬਾਹਲੇ ਟੈਕ ਲਵਾਏ ਆ, ਲੱਗਦਾ ਹਰਮਨਾ ਬਾਹਲੇ ਟੈਕ ਲੱਗੇ ਤੇ ਕੀਤਾ ਕੁਝ ਵੀ ਨਹੀਂ। ਆਓ ਸਾਹਮਣੇ ਸਾਬੀ ਕਹਿੰਦੇ ਆਪਣੀ ਟੀਮ ਦੇ ਛੇ ਨੰਬਰ ਦਾ ਵਾਧਾ ਕਰਦਾ ਹੋਇਆ, ਐਨ ਚੋਟੀ ਦਾ ਮੇਲਾ ਖੇਡਿਆ ਜਾ ਰਿਹਾ ਹੈ। ਸ਼੍ਰੀਮਾਨ ਸੰਤ ਬਾਬਾ ਜੱਸਾ ਸਿੰਘ ਜੀ ਦੀ ਧਰਤੀ ਹੈ, ਬੂਟੇ ਵਾਲੀ ਬਸਤੀ, ਪਹਿਲਿਆਂ ਤੋਂ ਕਬੱਡੀ ਨਾਲ ਜੁੜੇ ਹੋਏ ਪਿੰਡਾਂ ਦੀ ਗੱਲ ਹੈ। ਆਓ ਸਾਹਮਣੇ ਮਹਾਂਪੁਰਸ਼ਾਂ ਦੀ ਧਰਤੀ ਤੇ ਲੱਗਿਆ ਹੋਇਆ ਮੇਲਾ। ਇਹ ਸਾਧੂ ਸੰਤ ਫਕੀਰ ਖੁਦਾ ਦੇ ਅਸਲੀ ਮਰਦ ਸਿਆਣੇ, ਜੋ ਜੋ ਵਾਕਿਆ ਮੁਖ ਚੋਂ ਨਿਕਲੇ ਉਹ ਬਿਰਥੇ ਨਹੀਂ ਜਾਣੇ। ਆਹ ਥਾੜ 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 ਸਿਰੇ ਤੱਕ ਹੁੰਦੀ ਆਉਂਦੀ ਹੈ, ਥਾੜ ਥਾੜ ਹੁੰਦੀ ਆਉਂਦੀ ਹੈ। ਰਾਜ ਚੱਕ ਦੇ ਤੇ ਮੁੰਡੇ ਨੇ ਕਬੱਡੀ ਪਾਤੀ ਹੈ।
ਲਾਂਬੇ ਦੇ ਪਾਸੇ ਰਾਜੂ ਨੌਜਵਾਨ ਕਟੋਰੇ ਪਿੰਡ ਵਾਲਾ ਕਬੱਡੀ ਪਾਉਣ ਦੇ ਲਈ ਵੱਧ ਆਇਆ ਖੇਡ ਮੈਦਾਨ ਦੇ ਵਿੱਚ।
ਲਓ ਚਾਰ ਜਾਫੀ ਤਿਆਰ, ਥੋੜਾ ਸਾਈਡ ਤੇ ਹੋ ਜਾਈਏ। ਸਮਾਦ ਭਾਈ ਦੇ ਮਾਨਕ ਫਗਵਾੜਾ, ਇਹ ਟੀਮਾਂ ਜਲਦ ਗਰਾਊਂਡਾਂ ਵੱਲ ਆ ਜਾਣਗੀਆਂ। ਲਓ ਇਧਰਲੇ ਪਾਸੇ ਪਹਿਲੀ ਕਬੱਡੀ ਦੇ ਪੁਆਇੰਟ ਜਿਹੜਾ ਧਾਵੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਚੱਲ ਵੀ ਨੌਜਵਾਨਾਂ ਕਾਕੇ ਪਾ ਕਬੱਡੀ ਖੇਡ ਮੈਦਾਨ ਦੇ ਵਿੱਚ। ਇਸ ਸਮੇਂ ਕਾਕਾ ਨੌਜਵਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ।
ਲਓ ਸਾਹਮਣੇ ਕਾਕੇ ਦੀ ਕਬੱਡੀ ਪੈ ਚੁੱਕੀ ਹੈ। ਮੈਂ ਪਹਿਲਾਂ ਵੀ ਕਿਹਾ ਕਿ ਕਾਕਿਆਂ ਦੀ ਸਿਰੇ ਦੀਆਂ ਪਾਉਂਦਾ ਹੈ। ਉਧਰ ਸਾਡੇ ਰਿੰਕੂ ਸਮਰਾ ਜੀ ਵਿਸ਼ੇਸ਼ ਤੌਰ ਤੇ ਅੱਜ ਦੇ ਮੇਲੇ ਦੇ ਨਾਲ ਲਾਈਵ ਜੁੜੇ ਹੋਏ ਹੈ। ਭਰਾ ਦਾ ਧੰਨਵਾਦ ਹੈ। ਕਹਿੰਦਾ ਲਿਆਕਤ ਅਲੀ ਬਿੱਲੇ ਗਾਰਬ ਦਾ ਆਪਾਂ ਵੱਡੀ ਗੱਡੀ ਦਾ ਵੱਡਾ ਸਨਮਾਨ ਕਰਨਾ ਹੈ। ਲਿਆਕਤ ਅਲੀ ਬਿੱਲੇ ਦਾ ਵੱਡਾ ਸਨਮਾਨ। ਰਿੰਕੂ ਸਮਰਾ ਜੀ ਸਾਡੇ ਅੱਜ ਦੇ ਮੇਲੇ ਨਾਲ ਲਾਈਵ ਜੁੜੇ ਹੋਏ ਹੈ। ਭਰਾ ਦਾ ਬਹੁਤ ਬਹੁਤ ਧੰਨਵਾਦ ਹੈ। ਚੱਲੋ ਝੋਟਿਆ ਪਾ ਕਬੱਡੀ, ਫਿਰ ਪਤਾ ਲੱਗੇ ਵੀ ਪੱਟੀ ਵਾਲਾ ਡੱਕੂ ਜਾਂ ਫਿਰ ਲਖਵੀਰਾ ਡੱਕੂ ਜਾਂ ਫਿਰ ਰਾਜਵੀਰ ਡੱਕੂ। ਇਹ ਤੇ ਮੇਰੇ ਮਿੱਤਰੋ ਸਮਾਂ ਦੱਸੋ, ਸ਼ਾਮਾਂ ਤੱਕ ਦੇ ਭੜਾਕੇ ਹੀ ਪੈਣੇ ਆ। ਓਏ ਸ਼ਾਮਾਂ ਤੱਕ ਦੇ ਭੜਾਕੇ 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 ਪੱਟੀ ਵਾਲਿਆ ਪੈਣੇ ਆ। ਨੰਬਰ ਕਹਿੰਦੇ ਧਾਵੀ ਦੇ ਹਿੱਸੇ ਜਾ ਜੁੜਿਆ ਹੈ। ਸਲਾਮੂ ਆ ਗਿਆ ਵੀਰੇ, ਚੱਕ ਬੈਕ ਤੇ ਕਰਦੇ ਪੈਂਦੀ ਕਬੱਡੀ ਤੇ ਗੱਲ।
ਬਹੁਤ ਵਧੀਆ ਜਿਹੜੇ ਮੈਚ ਖੇਡੇ ਜਾ ਰਹੇ ਨੇ ਖੇਡ ਮੈਦਾਨ ਦੇ ਵਿੱਚ, ਬਹੁਤ ਵੱਡਾ ਧੰਨਵਾਦ ਹੈ। ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਤਨਾਮ ਸਿੰਘ ਜੀ, ਉਹਨਾਂ ਵੱਲੋਂ ਜੀ ਆਖਦੇ ਅਸੀਂ ਸਾਰੇ ਸਤਿਕਾਰਯੋਗ, ਬਹੁਤ ਵੱਡਾ ਧੰਨਵਾਦ ਹੈ। ਸਾਡੇ ਸਤਿਕਾਰ ਦੇ ਯੋਗ ਨੇ ਸਾਰੇ ਦਾ ਧੰਨਵਾਦ ਹੈ। ਕਾਲੀਏ ਵਾਲਾ ਮਨਦੀਪ ਵੀ ਆ ਗਿਆ ਹੈ ਔਰ ਨਾਲ ਦੇ ਦੇਖਦੇ ਵੀ ਬਾਜ਼ਾਰ ਸਿੰਘ ਜੀ ਸਾਡੇ, ਉਹਨਾਂ ਦਾ ਵੀ ਧੰਨਵਾਦ ਹੈ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਰਣਜੀਤ ਸਿੰਘ ਜੀ ਰਾਣਾ, ਵੱਡਾ ਧੰਨਵਾਦ ਹੈ। ਸੁਖਵੰਤ ਸਿੰਘ ਜੀ ਸੁੱਖਾ ਆਸਟ੍ਰੇਲੀਆ, ਬਹੁਤ ਵੱਡਾ ਧੰਨਵਾਦ ਕਰਦੇ ਹੈ। ਤੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਨਾਲ ਸਾਡੇ ਬਹੁਤ ਧੰਨਵਾਦ ਹੈ ਸਾਡੇ ਸਤਿਕਾਰਯੋਗ ਗੁਰਚੇਤ ਸਿੰਘ ਜੀ ਤੇ ਨਾਲ ਅਮਰਪ੍ਰੀਤ ਸਿੰਘ ਜੀ ਗਿੱਲ ਸਾਹਿਬ ਤੇ ਮਨਤਾਜ ਸਿੰਘ ਜੀ ਗਿੱਲ ਜੀਰਾ ਸਾਹਿਬ, ਸਾਡੇ ਗੁਰਪ੍ਰੀਤ ਸਿੰਘ ਜੀ, ਬਹੁਤ ਵੱਡਾ ਧੰਨਵਾਦ ਹੈ। ਸਾਡੇ ਪ੍ਰਧਾਨ ਸਾਹਿਬ ਨੇ ਟਰੱਕ ਯੂਨੀਅਨ ਦੇ, ਸਾਡੇ ਸਤਿਕਾਰਯੋਗ ਵੀਰਾਂ ਦਾ ਧੰਨਵਾਦ ਕਰਦੇ ਸੀ ਜੀ ਆਖਦੇ ਹੈ। ਪੁੱਜਣ ਤੇ ਬਹੁਤ ਵੱਡਾ ਧੰਨਵਾਦ ਹੈ।
ਬਹੁਤ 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 ਧੰਨਵਾਦ ਗੁਰਪ੍ਰੀਤ ਸਿੰਘ ਜੀ ਗੋਪੀ, ਪ੍ਰਧਾਨ ਟਰੱਕ ਯੂਨੀਅਨ ਜੀਰਾ, ਅੱਜ ਦੇ ਮੇਲੇ ਦੇ ਵਿੱਚ ਵੱਡੇ ਯੋਗਦਾਨ ਹੈ। ਪਰ ਆ ਵੇਖ ਨਜ਼ਾਰਾ ਨੰਬਰ
ਆਏ ਨਜ਼ਾਰਾ ਵੱਜਿਆ ਪਿਆ ਹੈ। ਜਿਹੜਾ ਪਰਚੀ ਦੇ ਕੇ ਗਿਆ ਵੀਰੇ ਆ ਜੀ, ਇਹ ਦੋ ਨਾ ਹੋਰ ਤੈਨੂੰ ਪੁੱਛ ਕੇ ਬੋਲਣੇ, ਬਹੁਤ ਧੰਨਵਾਦ ਹੈ। ਲਓ ਸਾਹਮਣੇ ਦੇਖਦੇ ਇਧਰਲੇ ਪਾਸੇ ਲਾਵਾ ਨੌਜਵਾਨ ਇਸ ਸਮੇਂ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰ ਜਾਫੀ ਮਾਰਦੇ ਨੇ ਪੱਟਾਂ ਦੇ ਉੱਪਰ ਥਾਪੀਆਂ। ਲਓ ਦੇਖਾਂਗੇ ਕੌਣ ਤੇ ਕੁਦੇ ਕੌਣ ਰੱਖੂ। ਲਓ ਚਾਰ ਦੇ ਉੱਪਰ ਧਾਵਾ ਬੋਲ ਦਿੱਤਾ ਹੈ। ਇਧਰਲੇ ਪਾਸੇ ਫੇਰ ਟੱਕਰ ਜੁਗਨੂ ਨਾਲ ਹੋਈ ਹੈ, ਪਰ ਆਹ ਦੇਖੀਏ ਪੁਆਇੰਟ ਨੌਜਵਾਨ ਧਾਵੀ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਲਓ ਹਾਫ ਸਮੇਂ ਦੀ ਵਿਸਲ ਜਿਹੜੀ ਵੱਜ ਚੁੱਕੀ ਹੈ। ਮੇਰੀ ਬੇਨਤੀ ਸਮਾਧ ਭਾਈ ਤੇ ਮਾਨਕ ਫਗਵਾੜਾ, ਇਹ ਟੀਮਾਂ ਜਲਦੀ ਨਾਲ ਖੇਡ ਗਰਾਊਂਡ ਦੇ ਨੇੜੇ ਆ ਜਾਣ ਅਗਲੇ ਮੈਚ ਲਈ। ਜਲਦੀ ਟੀਮਾਂ ਆ ਜਾਣ ਖੇਡ ਗਰਾਊਂਡ ਦੇ ਵਿੱਚ। ਬਹੁਤ।
ਜਲਦੀ ਟੀਮ ਆ ਜਾਣਗੀਆਂ।
ਦੀਦਾ।
ਰਾਜੋਕਿਆਂ ਦੇ ਨੰਬਰ ਨੇ ਗਿਆਰਾਂ, ਤੇ ਬਾਬਾ ਆਤਮਾ ਸਿੰਘ ਜੀ ਕਬੱਡੀ ਕਲੱਬ ਘਰਿਆਲੇ ਦੇ ਸਾਢੇ ਉੱਨੀ ਨੰਬਰ ਆਏ। ਅਗਲੇ ਮੈਚ ਦੇ ਲਈ ਟੀਮਾਂ ਜਲਦੀ ਨੇੜੇ ਆ ਜਾਣਗੀਆਂ। ਇੱਕ ਵਾਰੀ ਫੇਰ ਜਿੰਨੀਆਂ ਸੰਗਤਾਂ ਅੱਜ ਦੇ ਮੇਲੇ 'ਚ ਆ ਰਹੀਆਂ, ਸਾਰਿਆਂ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਤੇ ਧੰਨਵਾਦ ਕਿਹਨਾਂ ਵੱਲੋਂ ਕੀਤਾ ਜਾ ਰਿਹਾ ਹੈ? ਸਤਿਕਾਰਯੋਗ ਵੱਡੇ ਭਾਈ ਮਹਿੰਦਰਜੀਤ ਸਿੰਘ ਜੀ ਚੇਅਰਮੈਨ ਸਾਹਿਬ, ਸਰਦਾਰ ਦਰਸ਼ਨ ਸਿੰਘ ਜੀ ਸਾਡੇ ਪ੍ਰਧਾਨ ਮਨੇਸ਼ ਸਾਹਿਬ, ਪ੍ਰਗਟ ਸਿੰਘ ਜੀ ਖਜ਼ਾਨਚੀ ਸਾਹਿਬ, ਸਾਡੇ ਜਥੇਦਾਰ ਬਾਬਾ ਮੱਖਣ ਸਿੰਘ ਜੀ, ਭਾਈ ਸੁਖਵਿੰਦਰ ਸਿੰਘ ਜੀ ਸ਼ੰਦਾ, ਸਰਦਾਰ ਬੋਰ ਸਿੰਘ ਜੀ ਗੋਰੀਆ, ਸਰਦਾਰ ਮੋਹਨ ਸਿੰਘ ਜੀ ਬਾਠ, ਸਰਦਾਰ ਤਰਸੇਮ ਸਿੰਘ ਜੀ ਜੰਬਰ, ਸਰਦਾਰ ਭਗਤਾ ਸਿੰਘ ਜੀ ਦੌਕਾ, ਸਰਦਾਰ ਹਰਜੀਤ ਸਿੰਘ ਜੀ ਤੇ ਭਾਈ ਸੂਬਾ ਸਿੰਘ ਜੀ, ਸਭ ਸੰਗਤਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਹੇ ਹੈ। ਜਿੰਨੀਆਂ ਵੀ ਸੰਗਤਾਂ ਇਲਾਕੇ 'ਚ ਪੁੱਜ ਰਹੀਆਂ ਨੇ, ਉਹਨਾਂ ਸੰਗਤਾਂ ਦਾ ਵਿਸ਼ੇਸ਼ ਤੌਰ ਤੇ।